ਇਹ ਬਤਰਾ ਹੈ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀਡੀਐ ਨਿਜਾ ਦਿਸ਼ਾ ਨਿਰਦੇਸ਼ ਅਧੀਨ ਸ਼ਹਿਰ ਵਿੱਚ ਛੱਕੀ ਦੇ ਭੜੇ ਪਰਸਨ ਦੀ ਚੈਕਿੰਗ ਤੋਂ ਦੀ ਨਾਕਬੰਦੀ ਕੀਤੀ ਹੋਈ ਸੀ ਜਿਸ ਦੌਰਾਨ ਪੁਲਿਸ ਪਾਰਟ ਨੇ ਦੋ ਛੱਕੀ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਿਨ੍ਹਾਂ ਕੋਲੋਂ ਦੋ ਪਿਸਟਲ 32 ਬੋਲ ਸਮੇਤ ਮੈਗਜ਼ੀਨ ਇੱਕ ਜਿੰਦਾ ਕਾਰਤੂਸ ਬ੍ਰਾਹਮ ਦੇ ਜਿਨ੍ਹਾਂ ਨੇ ਆਪਣਾ ਨਾਮ ਹਰਕੀਰਤ ਸਿੰਘ ਤੇ ਨਿਤਿਸ਼ ਕੁਮਾਰ ਦੱਸਿਆ ਜਿਨ੍ਹਾਂ ਦੇ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ ਐਫ ਆਈ ਆ ਨੰਬਰ 56 ਅੰਡਰ ਸੈਕਸ਼ਨ 25 39 ਆਰ ਮੈਟਰ ਰਜਿਸਟਰਡ ਕੀਤੀ ਗਈ ਹੈ ਦੋਸ਼ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਨਜ਼ਰਮਾਨ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਇਹਨਾਂ ਕੋਲੋਂ ਪੁੱਛਿਆ ਜਾਵੇਗਾ ਕਿ ਇਹ ਪਿਸਤਲ ਕਿੱਥੋਂ ਲੈ ਕੇ ਆਏ ਤੇ ਕਿਸ ਮਕਸਦ ਲਈ ਲੈ ਕੇ ਸਰ ਪਿਸਤਲ ਕਿਹੜੀ ਮੇਡ ਦੇ ਹੈਗੇ ਨੇ ਕੰਟਰੀ ਮੇਡ ਪਤਾ ਲੱਗਾ ਕਿ ਕੋਈ ਵਾਰਦਾਤ ਨੂੰ ਅੰਜਾਮ ਕਿਹੜੀ ਫਰਾਂਸ ਹੈ ਕਿਉਂ ਮੰਗਾਈ ਮੇਰ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਪੁੱਛਗਿਰ ਦੇ ਦੌਰਾਨ ਨਹੀਂ ਪੁੱਛ ਬਰੀਕੀ ਨਾਲ ਪੁੱਛਗਿਰ ਕਰਾਂਗੇ ਕਿ ਇਹਨਾਂ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਨਹੀਂ ਕਿਸੇ ਨਾਲ ਸਬੰਧਤ ਹੈ ਨਹੀਂ ਕੋਈ ਗੈਂਗ ਜਾਰ ਨਹੀਂ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਮਰ ਕਿੰਨੇ ਕਿਨੇ ਕੀ ਕੀ ਕੰਮ ਕਰਦੇ ਆ ਇਹ ਇੱਕ ਤੇ ਗੋਲਡਨ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ ਦੋਨਾਂ ਦੀ ਉਮਰ 19 ਸਾਲ ਹੈ ਗੋਲਡਨ ਕਾਲਜ ਕੰਮ ਕਰਦਾ ਇੰਜੀਨੀਅਰਿੰਗ ਕਰਦਾ ਹਰਕੀਰਤ ਸਿੰਘ ਜੀ ਨਹੀਂ ਕਰਦਾ ਇੰਜੀਨੀਅਰਿੰਗ ਕਿਹੜੇ ਸਮੇਚਾ ਹੈ ਫਸਟ ਫਸਟ ਸਮੇ ਦੂਸਰਾ ਗੁੜਾ ਦੂਸਰਾ ਪਾਸਟੂ ਕਰਕੇ ਮਿਲਾਓ ਪਰਦਾ ਨਹੀਂ ਹੈ ਕੋਈ ਪਹਿਲਾ ਮੁਕਾਦਮਾ दर्ज ਹੋਣੇ ਨਹੀਂ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਨਵੇਂ ਨੇ ਕਿਵੇਂ ਨਾ ਬਿਲਕੁਲ ਅਜੇ ਭਰਾਚਾ ਵਾਕਿਆਹੀਂ ਸਬੰਧਤ ਥਾਣੇ ਤੋਂ ਇਹਨਾਂ ਦਾ ਰਿਕਾਰਡ ਹਾਸਲ ਕਰ ਰਹੇ ਹਾਂ ਇਹ ਲਗਾ ਕੇ ਰੱਖੇ ਸੀ ਇਹ ਕਿਤੇ ਜਾਂ ਨਹੀਂ ਇਹਨਾਂ ਦੇ ਡੱਬੇ ਵਿੱਚੋਂ ਮਿਲੇ ਜਦੋਂ ਇਹਨਾਂ ਦੀ ਨਾਕਾਬੰਦੀ ਰਨ ਚੈਕਿੰਗ ਕੀਤੀ ਇਹਨਾਂ ਦੇ ਡੱਬੇ ਵਿੱਚੋਂ ਹੀ ਇਹ ਦੋਨੋਂ ਇਕੱਠੇ ਸੀਗੇ ਦੋਨੋਂ ਇਕੱਠੇ ਆ ਰਹੇ ਸੀ ਮੌਕੇ ਤੇ ਜਿਹਨੇ ਫੜਿਆ ਉਹਦਾ ਕੀ ਨਾਮ ਹੈ ਸਾਡੇ ਪੁਲਿਸ ਪਾਰਟੀ ਹਰਜਿੰਦਰ ਸਿੰਘ ਐਸਆਈਸੀ ਦੇ ਨਾਲ ਉਹ ਪੁਲਿਸ ਪਾਰਟੀ ਸੀ ਨਾਲ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਦੇ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਹੋ ਸੀ ਸਾਹਿਬ